ਭਾਜੀ, ਲੋਕ ਥੱਲੇ ਵਾਲਾ ਕਰਨਾ ਹੁੰਦਾ ਹੈ, ਇਹ ਆਟੋ ਦੌੜਨਾ, ਇਹਨੂੰ ਮੈਨੂਅਲੀ ਤੁਸੀਂ ਤਾਂ ਠਾਂ ਕਰਨਾ।
ਆ ਜਾ।
ਆ ਆ ਆ ਆ ਆਵਾਜ਼।
ਸਾਰੇ ਬਾਹਰ ਦੇ ਖਲੋਤੇ ਉੱਥੇ।
ਇੱਕ ਮਿੰਟ, ਇੱਕ ਮਿੰਟ, ਆਰਾਮ।
ਨਹੀਂ, ਕਿੰਨੇ ਵਜੇ
ਅਸੀਂ ਉਹਨਾਂ ਦੇ ਭਾਈ ਕੱਢਾਂਗੇ।
ਓ ਯਾਰ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਗੱਲ ਕਰਨ ਦੋ ਯਾਰ। ਇੱਥੇ ਬੰਦੇ ਸਾਡੇ ਆਪਣੇ ਬੂਥ ਤੇ ਬੈਠੇ, ਕਿਸੇ ਦਾ ਸਾਡੇ ਬੂਥ ਤੇ ਆਉਂਦਾ ਕੰਮ ਨਹੀਂ। ਬਾਹਰ ਦਾ ਕੋਈ ਬੰਦਾ ਨਹੀਂ, ਆਪਣੇ ਬੂਥ ਤੇ ਬੈਠੇ ਸਰ ਸਾਰੇ। ਆਹ ਕੈਂਡੀਡੇਟ ਆ ਜੀ ਮੇਨ ਹਰਵੀਰ ਹੈ। ਤੇ ਫਿਰ ਉਹਨਾਂ ਨਾਲ ਜਿੰਨੇ ਬੰਦੇ, ਅੱਛਾ, ਉਹਨਾਂ ਦੇ ਬੰਦੇ ਭੇਜੋ, ਅਸੀਂ ਵੀ ਚੱਲ ਜਾਂਦੇ ਹਾਂ। ਤੁਸੀਂ ਜ਼ਿੰਮੇਵਾਰੀ ਚੁੱਕੋ, ਉਹਨਾਂ ਦੇ ਬੰਦੇ ਭੇਜੋ, ਸਾਡੇ ਸਾਰੇ ਚੱਲ ਜਾਂਦੇ।
ਮੇਰੀ ਗੱਲ ਸੁਣੋ, ਇਹ ਗੱਲ ਦੀ ਗਰੰਟੀ ਸਾਹਿਬ ਬਹਾਦਰ ਅੰਦਰ ਨਹੀਂ ਤੁਹਾਡੀ ਹੁਣ ਅੰਦਰ
ਇੱਥੇ ਅੰਦਰ ਵਾਲੀ ਕੋਈ ਚਿੰਤਾ ਨਾ ਕਰੋ।
ਚਾਰ ਵਜੇ ਤੱਕ
ਅੱਛਾ, ਹੁਣ ਵੇਖੋ, ਅੰਦਰ ਦਾ ਕੰਮ ਤੋਰਿਆ ਤੇ ਬਾਹਰ ਸਾਡੇ ਆ ਤੇ ਆ ਕੇ ਬੂਥ ਤੇ ਬਹਿਣ ਦਾ ਕੀ ਕੰਮ ਹੈ?
ਅਸੀਂ ਉਹਨਾਂ ਨੂੰ
ਕੋਈ ਗੱਲ ਨਹੀਂ, ਅਸੀਂ ਤੇ ਤੁਸੀਂ ਸਾਨੂੰ ਉਧਰੋਂ ਭੇਜਿਆ, ਆਪਣੇ ਬੂਥ ਤੇ ਜਾਓ, ਅਸੀਂ ਆਪਣੇ ਬੂਥ ਤੇ ਆ ਕੇ ਬਹਿ ਗਏ ਜੀ। ਠੀਕ ਹੈ।
ਜਿਹੜੇ ਬਾਹਰ
ਇੱਥੋਂ ਇਹਨੂੰ ਕਰੋ ਨਾ ਭਾਜੀ, ਜਦੋਂ ਇਹਨੂੰ ਦੱਸੋਗੇ ਤੇ ਫਿਰ ਹਾਂ ਤਾਂ ਨਹੀਂ ਕਰਨਾ, ਨਹੀਂ ਤੇ ਆਟੋ ਚੱਲ। ਭਾਜੀ, ਕੰਟੀਨਿਊ ਨਹੀਂ ਕਰੀਏ ਹੁੰਦੇ ਨਾ। ਭਾਜੀ, ਲੋਕ ਥੱਲੇ ਵਾਲਾ ਕਰਨਾ ਹੁੰਦਾ ਹੈ, ਇਹ ਆਟੋ ਦੌੜਨਾ, ਇਹਨੂੰ ਮੈਨੂਅਲੀ ਤੁਸੀਂ ਤਾਂ ਠਾਂ ਕਰਨਾ।
ਆ ਜਾ।
ਉਹ ਸ਼ਾਂਤੀ ਭੰਗ ਨਾ ਕਰੋ ਭਾਈ, ਆਪ ਆਪਣੇ ਮੇਰੇ ਜਿਹੜੇ ਵਿਹਲੇ ਘਰਾਂ ਜਾਓ।
ਆ ਆ ਆ ਆ ਆਵਾਜ਼।
ਉਹ ਆਪਣੇ ਤੇ ਬਹਿਣ, ਤੁਸੀਂ ਆਪਣੇ ਤੇ ਬਹੋ।
ਆਓ।
ਪਾਸੇ ਵੇਖੋ, ਸਾਰੇ ਬਾਹਰ।
ਉਹ ਲਾਲ ਗੱਡੀ, ਉਹ ਲਾਲ ਗੱਡੀ ਉਹ ਨੋਵਾ ਖਲੋਤੀ, ਸਾਰੇ ਬਾਹਰ ਦੇ ਖਲੋਤੇ ਉੱਥੇ।
ਕਰੋ, ਲਾਗੇ ਜਾਓ ਰਿਕਾਰਡਿੰਗ।
ਇੱਕ ਮਿੰਟ, ਇੱਕ ਮਿੰਟ ਆਰਾਮ।
ਸਾਰੇ ਦੇਖੋ, ਅਸੀਂ ਉਹਨਾਂ ਦੇ ਭਾਈ ਕੱਢਾਂਗੇ।
ਪਤਾ ਨਹੀਂ ਕਿੰਨੇ ਵਜੇ ਅਸੀਂ ਉਹ ਆ ਬਾਬਾ ਜੀ,
ਓ ਯਾਰ ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਗੱਲ ਕਰਨ ਦੋ ਯਾਰ, ਇੱਕ ਮਿੰਟ ਰੁਕੋ।
ਇੱਕ ਮਿੰਟ ਜੀ, ਅਸੀਂ ਤੁਹਾਨੂੰ ਕਹਿੰਦੇ
ਇੱਥੇ ਬੰਦੇ ਸਾਡੇ ਆਪਣੇ ਬੂਥ ਤੇ ਬੈਠੇ, ਕਿਸੇ ਦਾ ਸਾਡੇ ਬੂਥ ਤੇ ਆਉਂਦਾ ਕੰਮ ਨਹੀਂ।
ਯਾਰ, ਪਰ ਬਾਹਰ ਦੇ ਬੰਦੇ ਨਾ,
ਬਾਹਰ ਦਾ ਕੋਈ ਬੰਦਾ ਨਹੀਂ, ਆਪਣੇ ਬੂਥ ਤੇ ਬੈਠੇ ਸਰ ਸਾਰੇ। ਆਹ ਕੈਂਡੀਡੇਟ ਆ ਜੀ, ਮੇਨ ਹਰਵੀਰ ਹੈ।
ਤੁਹਾਡਾ ਸਭ ਆਸਾ ਵੀ ਬਾਹਰ ਦੇ ਇਹ ਤਾਂ ਗੱਲ ਕਰੋ ਕਿ ਬਾਹਰ ਦੇ ਨਹੀਂ, ਉਹ ਚੀਜ਼ ਦਾ ਗੱਲ ਜੋ ਉਹਨਾਂ ਦੇ ਭੇਜ ਦੇ, ਉਹਨਾਂ ਦੇ ਭੇਜ।
ਤੇ ਫਿਰ ਉਹਨਾਂ ਨਾਲ ਜਿੰਨੇ ਬੰਦੇ, ਅੱਛਾ ਉਹਨਾਂ ਦੇ ਬੰਦੇ ਭੇਜੋ, ਅਸੀਂ ਵੀ ਚੱਲ ਜਾਂਦੇ ਹਾਂ। ਤੁਸੀਂ ਜ਼ਿੰਮੇਵਾਰੀ ਚੁੱਕੋ, ਉਹਨਾਂ ਦੇ ਬੰਦੇ ਭੇਜੋ, ਸਾਡੇ ਸਾਰੇ ਚੱਲ ਜਾਂਦੇ ਜੀ।
ਮੇਰੀ ਗੱਲ ਸੁਣੋ, ਇਹ ਗੱਲ ਦੀ ਗਰੰਟੀ ਸਾਹਿਬ ਬਹਾਦਰ ਅੰਦਰ ਨਹੀਂ ਕੋਈ ਹੋਣ
ਹਾਂਜੀ।
ਮੈਂ ਕਰ ਇਹ ਤੁਹਾਡੀ ਹੁਣ ਅੰਦਰ ਆਵਣ ਅੰਦਰ ਵਾਲੀ ਕੋਈ ਚਿੰਤਾ ਨਾ ਕਰੋ।
ਦਿੰਦਾ। ਚਾਰ ਵਜੇ ਤੱਕ ਗਰੰਟੀ ਹੈ।
ਅੱਛਾ ਹੁਣ ਵੇਖੋ, ਅੰਦਰ ਦਾ ਕੰਮ ਤੋਰਿਆ ਤੇ ਬਾਹਰ ਸਾਡੇ ਆ ਤੇ ਆ ਕੇ ਬੂਥ ਤੇ ਬਹਿਣ ਦਾ ਕੀ ਕੰਮ ਹੈ ਜੀ?
ਤੁਸੀਂ ਜਾਓ ਨਾ ਬਾਹਰ, ਅਸੀਂ ਉਹਨਾਂ ਨੂੰ
ਕੋਈ ਗੱਲ ਨਹੀਂ। ਆਈ ਤੇ ਤੁਸੀਂ ਸਾਨੂੰ ਉਧਰੋਂ ਭੇਜਿਆ, ਆਪਣੇ ਬੂਥ ਤੇ ਜਾਓ, ਅਸੀਂ ਆਪਣੇ ਬੂਥ ਤੇ ਆ ਕੇ ਬਹਿ ਗਏ ਜੀ। ਠੀਕ ਹੈ।
ਜਿਹੜੇ ਬਾਹਰ ਦੇ।
ਇੱਥੋਂ ਇਹਨੂੰ ਕਰੋ ਨਾ ਭਾਜੀ, ਜਦੋਂ ਇਹਨੂੰ ਦੱਸੋਗੇ ਤੇ ਫਿਰ ਹਾਂ ਤਾਂ ਨਹੀਂ ਪਾਣਾ, ਨਹੀਂ ਤੇ ਆਟੋ ਚੱਲ ਪਾ। ਭਾਜੀ ਕੰਟੀਨਿਊ ਨਹੀਂ ਕਰੀਦੇ ਹੁੰਦੇ ਨਾ।